ਮੈਂ ਬੜੀ ਜਲਦੀ ਹੀ ਗੱਲ ਕਰਨਾ ਚਾਹੂੰਗਾ ਕਿਉਂਕਿ ਬਹੁਤ ਟੌਪਿਕ ਨੇ।
ਜੀ।
ਫਰਸਟ ਥਿੰਗ ਹੈ ਕਿ Trudeau will always be remembered as a leader who not only destroyed Canada internally, but destroyed relationships with Canada with all the big economies in the world.
ਜੀ। ਠੀਕ ਹੈ।
ਜਿੱਦਾਂ India, China, America, Russia.
ਹੂੰ
ਸੋ ਦੁਨੀਆ ਦੀਆਂ ਪੰਜ ਵੱਡੀਆਂ ਇਕਨੋਮੀਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਵਿੱਚੋਂ ਇਹਨੇ ਸਾਰਿਆਂ ਦੇ ਨਾਲ ਆਪਣੇ ਰਿਸ਼ਤੇ ਖਰਾਬ ਕਰ ਲਏ। The same Trudeau who used to tell ਕਿ ਯਾਰ, ਸਾਡਾ ਇਹਨਾਂ ਨੇ ਇੱਕ ਬੰਦਾ ਮਾਰਿਆ ਤੇ ਸਾਡੇ ਉੱਤੇ ਐਲੀਗੇਸ਼ਨਸ ਨੇ ਤੇ ਉਹਦੇ ਉੱਤੇ ਸਾਨੂੰ ਸਬੂਤ ਨਹੀਂ ਸੀ ਮਿਲੇ, ਪਰ ਅਸੀਂ ਕਿਹਾ ਤੁਸੀਂ ਆਪ ਸਬੂਤ ਲੱਭੋ।
ਹੂੰ ਹੂੰ
ਅੱਜ ਉਹਦਾ ਗੁਆਂਢੀ ਦੇਸ਼ ਦਾ ਇੱਕ ਜਿਹੜਾ ਨਵਾਂ ਪ੍ਰੈਜ਼ੀਡੈਂਟ ਆਉਣ ਲੱਗਾ ਹੈ, ਉਹਦੇ ਇੱਕ ਟਵੀਟ ਤੋਂ ਹੀ ਟਰੂਡੋ ਸਰਕਾਰ ਡਿੱਗ ਗਈ। ਤਾਂ ਟਰੂਡੋ ਨੂੰ ਜਦੋਂ ਉਹ ਇਹ ਕਹਿੰਦਾ ਕਿ ਮੈਂ ਤੁਹਾਨੂੰ ਫਿਫਟੀ ਫਸਟ ਸਟੇਟ ਹੀ ਬਣਾ ਲੈਣਾ, ਤੇ ਉਸ ਬੰਦੇ ਕੋਲ ਇੱਕ ਜਵਾਬ ਨਹੀਂ ਸੀ।
ਹੂੰ ਹੂੰ ਹੂੰ
as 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 President Trump had said ਕਿ when I told him ਕਿ ਤੇਰੇ ਯਾਰ ਤੇਰੇ ਜਿਹੜੇ ਆ ਸਿਸਟਮ ਚੱਲਦੇ ਪਏ ਨੇ, ਤੁਹਾਨੂੰ ਦੋ ਸੌ ਬਿਲੀਅਨ ਡਾਲਰ ਦੇ ਅਸੀਂ ਡੈਫੀਸਿਟ ਕਿਉਂ ਰੱਖੀਏ, ਤੇ ਉਸ ਕੋਲ ਜਵਾਬ ਨਹੀਂ ਸੀ।
ਹੂੰ ਹੂੰ ਹੂੰ
So not only that, but he will also be remembered as a person who destroyed the entire generation of Punjab, because Punjab ਦੇ ਉੱਤੇ ਟੌਪਿਕ ਹੈ।
ਹੂੰ
ਐਸੇ ਐਸੇ ਅਸੀਂ ਕੋਰਸਸ ਜਿਹੜੇ ਸੀ ਪਿਛਲੇ ਪੰਜ ਸਾਲਾਂ ਤੋਂ, ਛੇ ਸਾਲਾਂ ਤੋਂ ਅਲਾਉ ਕਰਕੇ, ਯੂਨੀਵਰਸਿਟੀਜ਼ ਜਿਹੜੀਆਂ ਇੱਥੇ ਡਿਪਲੋਮਾ ਮਿਲਸ ਬਣਾ ਬਣਾ ਕੇ ਅਸੀਂ Punjab ਦਾ ਯੂਥ ਜਿਹੜਾ ਕੁਝ ਇੰਜੀਨੀਅਰਿੰਗ ਕਰਕੇ ਇੱਕ ਚੰਗੀ ਭਲੀ ਪੰਜਾਹ ਸੱਠ ਹਜ਼ਾਰ ਰੁਪਏ ਦੀ ਸਟਾਰਟਿੰਗ ਦੀ ਨੌਕਰੀ ਲੈ ਕੇ ਦਸ ਸਾਲਾਂ ਬਾਅਦ ਸੱਠ ਲੱਖ ਰੁਪਏ ਸਾਲ ਦਾ ਵੀ ਕਮਾ ਸਕਦਾ ਹੈ, ਜਿਹੜੇ ਲੋਕੀ ਕਮਾਉਂਦੇ ਨੇ ਹਰਿਆਣੇ ਦੇ, ਦਿੱਲੀ ਦੇ, ਜੰਮੂ ਦੇ।
ਹੂੰ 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 ਹੂੰ
ਪਰ ਸਾਡਾ ਯੂਥ ਨੂੰ ਲੱਗਾ ਕਿ ਯਾਰ, ਸ਼ਾਰਟਕਟ ਬਹੁਤ ਸੋਹਣਾ ਟਰੂਡੋ ਨੇ, ਕਿਉਂਕਿ ਇਹ ਬੰਦਾ ਕੋਵਿਡ ਦੇ ਵਿੱਚ ਸਟੂਡੈਂਟਸ ਨੂੰ ਵੀ ਦੋ ਦੋ ਹਜ਼ਾਰ ਡਾਲਰ ਦੇ ਕੇ ਇਨਫਲੇਸ਼ਨ ਵਧਾਈ ਇੱਥੇ। ਉਹ ਬੱਚੇ ਆ ਜਿਹੜੇ ਅਸੀਂ Punjab ਦੇ ਬੱਚੇ, ਕਿਉਂਕਿ Punjab 'ਚ ਪਹਿਲੇ ਰਿਲੇਟਿਵਸ ਪਿਛਲੇ ਅੱਸੀਆਂ ਤੋਂ ਸੱਤਰਸ ਤੋਂ ਇੱਥੇ ਸੀ, ਉਹ ਇੱਥੇ ਆਏ।
ਹੂੰ ਹੂੰ
ਅੱਜ ਉਹ ਬੱਚੇ ਸੌ ਸੌ ਦਿਨ ਹੋ ਗਏ ਨੇ ਬਰੈਂਪਟਨ ਦੇ ਚੌਂਕਾਂ ਦੇ ਵਿੱਚ ਖੜੇ ਹੋ ਕੇ ਨਾਰੇ ਲਗਾ ਰਹੇ ਨੇ ਕਿ ਸਾਨੂੰ ਪੱਕੇ ਕੀਤਾ ਜਾਏ ਕਿਉਂਕਿ ਤੁਸੀਂ ਸਾਨੂੰ ਬੁਲਾਇਆ।
ਹੂੰ ਹੂੰ
He used all his political will and weaponry to create chaos in Canadian society.
ਹੂੰ ਹੂੰ
I landed here in twenty seventeen. This was a country of Harper at that time, because Harper ਨੂੰ ਗਏ ਦੋ ਸਾਲ ਹੀ ਹੋਏ ਸੀ।
ਹੂੰ
ਇਸ ਬੰਦੇ ਨੇ ਜੋ ਡਿਰੇਲ ਕੀਤਾ, ਦੂਸਰੀ ਕੰਟਰੀਜ਼ ਦੇ ਪੰਗੇ ਵਿੱਚ ਆਪਣੇ ਆਪ ਨੂੰ ਪਵਾ ਕੇ, ਕਿੰਨੇ ਹੀ ਕਿੰਨੇ ਹੀ ਸੈਂਕੜੇ, ਮਤਲਬ ਕਿੰਨੇ ਹੀ ਬਿਲੀਅਨਸ ਆਫ ਡਾਲਰ ਯੂਕਰੇਨ ਨੂੰ ਦੇ ਕੇ ਆਪਣੇ ਘਰ ਦੇ ਵਿੱਚ ਇਨਫਲੇਸ਼ਨ ਵਧਾ ਕੇ, ਕਿੰਨੇ ਹੀ ਐਸੇ ਪ੍ਰੋਸੈਸ, ਔਸਟੈਰਿਟੀ ਦੇ ਪ੍ਰੋਸੈਸ ਬਣਾ ਬਣਾ ਕੇ ਕਿ ਲੋਕਾਂ ਦੇ ਕੋਈ ਚੈੱਕਸ ਹੀ ਨਹੀਂ ਹੈ ਕਿ ਕਿਸੇ ਨੇ ਵੀ ਆਣਾ ਹੈ, ਕੋਈ ਵੀ ਵੀਜ਼ਾ ਚਾਹੀਦਾ ਲੈ ਲਓ।
ਹੂੰ ਹੂੰ ਹੂੰ
ਹਾਲ ਇਹ ਹੋ ਗਿਆ ਕਿ India ਤੋਂ ਜਿੰਨਾ ਡਰੱਗ ਸਮਗਲਰ ਸੀ, ਜਿੰਨਾ ਐਸਾ ਕੀ ਕਹਿੰਦੇ ਉਹ ਬ- ਕੀ ਕਹਿੰਦੇ ਆ ਆਲ ਦਾ ਬੈਡ ਐਲੀਮੈਂਟ ਸੀ, ਉਹ ਸਟੂਡੈਂਟ ਦੇ ਰੂਪ 'ਚ ਇੱਥੇ ਆਏ ਤੇ ਉਹ ਇੱਥੇ ਅਸੈਸਨ ਬਣੇ ਪਏ ਨੇ।
ਹੂੰ ਹੂੰ
Canadian cities, main cities like Toronto, Vancouver, Calgary are filled with homeless people and shelters I have never seen in in any of the big cities in India, ਜਿਸ ਹਿਸਾਬ ਨਾਲ ਇੱਥੇ ਅਸੀਂ ਦੇਖਦੇ ਹਾਂ।
ਹੂੰ
ਚੌਥੇ ਪੰਜਵੇਂ ਦਿਨ ਇੱਥੇ ਨਾਰੇ ਲੱਗਦੇ ਨੇ, ਕਦੇ ਕਿਸੇ ਦਾ ਫੋਰਨ ਕਨਫਲਿਕਟ, ਕੋਈ ਖਾਲਿਸਤਾਨੀ ਹੈ, ਕੋਈ ਤਾਇਵਾਨੀ ਹੈ, ਕਿਸੇ ਦਾ ਆਪਣਾ ਯੂਕਰੇਨੀਅਨ ਦਾ ਪੰਗਾ ਹੈ। This has this was a country, now it's a chaos.
ਇਹ ਦੱਸੋ ਮੈਨੂੰ ਰਾਕੇਸ਼, ਤੁਹਾਨੂੰ ਲੱਗਦਾ ਵਾ ਕਿ ਪੀਅਰ ਪੋਲੀਵਰ ਜੇ ਆ ਗਿਆ, ਸਰਕਾਰ ਉਹਦੀ ਬਣ ਗਈ, ਤੇ ਉਹਦੇ ਨਾਲ ਕੋਈ ਬਿਹਤਰੀ ਆਊਗੀ?
So this is my statement.
ਲੋਕਾਂ ਨੂੰ ਆਸ ਹੈ?
It will take around seven more years to come back to where it was ten years ago.
Okay.
ਮੈਨੂੰ ਨਹੀਂ ਲੱਗਦਾ ਕਿ ਜੇ ਪੀਅਰ ਪੋਲੀਵਰ ਦੋ ਹਜ਼ਾਰ ਪੰਦਰਾਂ ਮਿਡ ਵਿੱਚ ਜਦੋਂ ਆ ਜਾਂਦੇ ਨੇ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੋਂ ਦੀ ਇਕਨੋਮੀ ਇਦਾਂ ਦੀ ਹੋ ਜਾਏਗੀ ਕਿ ਘਰ ਜਿਹੜੇ ਹੈਗੇ ਨੇ ਉਹ ਅੱਜ ਘਰ, ਇੱਕ ਐਗਜ਼ਾਮਪਲ ਹੈ ਮੈਂ ਤੁਹਾਨੂੰ ਦੇਣਾ ਚਾਹੂੰਗਾ, ਸਾਰੇ ਸਾਰੇ ਜਿਹੜੇ ਅਮਰੀਕਾ ਦੇ ਬੈਠੇ ਨੇ ਇੱਥੇ ਜਾਂ Canada 'ਚ ਨੇ, ਤੁਹਾਨੂੰ ਇਹ ਜਾਣ ਕੇ ਹੈਰਾਨਗੀ ਹੋ ਜਾਏਗੀ, ਦੋ ਦੋ ਫੈਕਟਸ ਨੇ, these are ਫੈਕਟਸ.
ਹੂੰ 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 ਹੂੰ
ਕਨੇ ਓਨਟਾਰੀਓ ਜਿਹੜਾ ਹੈ ਆਪਣਾ, ਕੀ ਕਹਿੰਦੇ ਆ, Canada ਦਾ ਸਭ ਤੋਂ ਅਮੀਰ ਪ੍ਰਦੇਸ਼ ਹੈ, ਰਾਈਟ, ਮਤਲਬ ਸੂਬਾ ਹੈ।
ਹੂੰ ਹੂੰ ਰਾਈਟ।
ਓਨਟਾਰੀਓ ਦਾ ਪਰ G D P G D P per capita income is lower than the Mississippi, ਜਿਹੜਾ ਅਮਰੀਕਾ ਦਾ ਫਿਫਟੀਐਥ ਸਟੇਟ, ਪੂਅਰ ਸਟੇਟ ਹੈ, ਉਹਦੇ ਨਾਲੋਂ ਘੱਟ ਹੈ। On the other end, America ਦਾ ਸਭ ਤੋਂ ਵਧੀਆ, ਸਭ ਤੋਂ ਮਹਿੰਗਾ ਸਟੇਟ ਨਿਊਯਾਰਕ ਤੇ ਕੈਲੀਫੋਰਨੀਆ ਹੈ।
ਹੂੰ ਹੂੰ
ਸਾਡਾ ਘਰ ਜਿਹੜਾ ਹੈ, Canada ਦਾ ਘਰ ਜਿਹੜੇ ਨੇ, ਉਹਨਾਂ ਦੀ ਕੀਮਤ ਅਮਰੀਕਾ ਦੇ ਨਿਊਯਾਰਕ ਤੇ ਕੈਲੀਫੋਰਨੀਆ ਦੇ ਘਰਾਂ ਤੋਂ ਮਹਿੰਗੀ ਹੈ ਐਵਰੇਜ ਤੇ, as compare to as as ਕੰਪੇਅਰ ਟੂ ਕਿ ਅਸੀਂ ਜਿਹੜੇ ਹੈਗੇ ਆ, ਅਸੀਂ ਘੱਟ ਪੈਸਾ ਕਮਾ ਰਹੇ ਹਾਂ।
ਹਾਂ, ਉਹ ਤੇ ਕਾਫੀ ਫਰਕ ਹੈ, ਕਾਫੀ ਫਰਕ ਹੈ। ਅਮਰੀਕਾ 'ਚ ਘਰ ਕਾਫੀ ਸਸਤੇ ਹੈ।
ਜਿਹੜਾ ਸਭ ਤੋਂ ਗਰੀਬ ਸਟੇਟ ਹੈਗਾ ਵਾ ਮਿਸਿਸਿਪੀ ਤੇ ਐਲਬਾਮਾ ਤੋਂ ਵੀ ਘੱਟ ਪੈਸਾ ਪਰ G D per capita income G D P ਸਾਡੀ ਘੱਟ ਹੈ।
ਪਰ ਪਰ ਇਹਦਾ ਫਿਰ ਇਹਦਾ ਫਿਰ ਮੈਂ ਹੁਣ ਤੁਹਾਨੂੰ ਅਗਲਾ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਆਪਣੀ ਕਾਲ ਲੰਬੀ ਹੋ ਰਹੀ ਹੈ, ਤੁਸੀਂ ਜੁੜੇ ਬਹੁਤ ਚੰਗਾ ਲੱਗਾ।
ਦੂਸਰੀ
ਇਹ ਦੱਸੋ ਕਿ ਕੀ ਕੈਨੇਡੀਅਨਸ ਚਾਹਣਗੇ ਕਿ ਉਹ ਅਮਰੀਕਾ ਦਾ ਹਿੱਸਾ ਬਣ ਜਾਣ, ਭਾਵੇਂ ਅਮਰੀਕਾ ਉਹਨਾਂ ਨੂੰ ਸਿਰਫ ਸਟੇਟ ਹੀ ਟਰੀਟ ਕਰਨ?
ਦੇਖੋ, ਇਹਦੇ ਉੱਤੇ ਵੀ ਇਹ ਇਹਨਾਂ ਨੇ ਇਹਦੇ ਉੱਤੇ ਵੀ ਪੋਲ ਕੀਤਾ, ਨੈਨੋਸ ਨੇ ਇਹਦੇ ਉੱਤੇ ਵੀ ਪੋਲ ਕੀਤਾ।
ਹੂੰ
ਮੈਂ ਹੈਰਾਨ ਹੋ ਗਿਆ ਕਿ ਚੌਦਾਂ ਪਰਸੈਂਟ ਲੋਕ ਚਾਹੁੰਦੇ ਨੇ ਕਿ ਅਸੀਂ ਬਣ ਜਾਈਏ। It's a joke. It started with a joke only when fifty-first state was a joke only when ਇਹ ਪੰਦਰਾਂ, ਜਦੋਂ ਟਰੰਪ ਕਹਿੰਦਾ ਕਿ ਯਾਰ ਮੈਂ ਇਹਨੂੰ ਕਾਲ ਕੀਤਾ, ਪੰਦਰਾਂ ਸੈਕਿੰਡ ਚ ਮੇਰੇ ਕੋਲ ਮਾਰਾ ਲਾਗੋ ਪਹੁੰਚ ਗਿਆ, ਰਾਈਟ?
ਹੂੰ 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 ਹੂੰ
ਤੇ ਉੱਥੇ ਜਾ ਕੇ ਜੇ ਅਗਲੇ ਨੇ ਜੋਕ ਕੀਤਾ, ਇਹਦੇ ਕੋਲ ਜਵਾਬ ਨਹੀਂ ਸੀ ਇਹ ਗੱਲ ਦਾ ਵੀ ਕਹਿਣ ਦਾ ਕਿ ਟਰੰਪ ਨੂੰ ਦੇਣ ਦਾ ਕਿ
ਸੋ ਆਲਰੇਡੀ ਪੰਦਰਾਂ ਵੀਹ ਪਰਸੈਂਟ ਲੋਕ ਜਿਹੜੇ ਆ ਚਾਹ ਰਹੇ ਆ ਅਮਰੀਕਾ ਦਾ ਹਿੱਸਾ ਬਣਨਾ।
ਚੌਦਾਂ ਪਰਸੈਂਟ ਸਰ, ਨੈਨੋਸ ਦਾ ਨੈਨੋਸ ਦਾ ਸਰਵੇ ਹੈਗਾ, ਉਹਨਾਂ ਨੇ ਇਹ ਗੱਲ ਕੀਤੀ ਆ, they will be open to this philosophy.
ਹੂੰ ਹੂੰ Okay.
ਜਿਹੜੀ ਦੂਸਰੀ ਚੀਜ਼ ਆ ਰਹੀ ਆ, ਇੱਕ ਹੋਰ ਨਵੀਂ ਚੀਜ਼ ਆ ਰਹੀ ਆ, they would want to create, ਜਿਹੜਾ ਹੁਣ ਮੈਨੂੰ ਐ ਲੱਗ ਰਿਹਾ it was not a joke, ਮੈਨੂੰ ਵੀ ਮੈਨੂੰ ਵੀ ਮਜ਼ਾਕ ਲੱਗਦਾ ਪਿਆ ਸੀ, but this is not a joke anymore.
ਹੂੰ ਹੂੰ ਹੂੰ
What I could see is what will happen is because Trump will will make sure, ਜਿੱਦਾਂ ਯੂਰਪੀਅਨ ਯੂਨੀਅਨ ਦਾ ਸਿਸਟਮ ਹੈਗਾ ਨਾ,
ਆ ਉਹ ਸਕਵੀਜ਼ ਸਕਵੀਜ਼ ਕਰੂਗਾ ਨਾ, ਉਹ ਕਹਿ ਰਿਹਾ ਵਾ ਇਕਨੋਮਿਕ ਫੋਰਸ ਯੂਜ਼ ਕਰੂੰਗਾ ਮੈਂ।
ਇਕਨੋਮਿਕ ਫੋਰਸ ਯੂਜ਼ ਕਰੇਗਾ। ਉਹਦੇ ਨਾਲ ਇਹ ਹੈ ਕਿ they would want to take over the immigration policies of Canada and the the military policies of, sorry, of Canada, immigration policies and the military policies, because what we have seen is ਕਿ Canada ਦੇ ਵਿੱਚ ਤੁਹਾਡੇ ਕੋਲ ਜੇ ਚਾਰ ਪੰਜ ਲੱਖ ਰੁਪਇਆ ਤਾਂ ਤੁਸੀਂ ਐਂਟਰ ਕਰ ਜਾਓ, ਐਂਟਰ ਕਰਕੇ ਇੱਥੇ ਗਾਇਬ ਹੋ ਜਾਓ ਤੀਹ ਤੀਹ ਸਾਲ।
ਹੂੰ
ਪੈਂਤੀ ਹਜ਼ਾਰ ਡਿਪੋਰਟੀਜ਼ ਇਦਾਂ ਦੇ ਨੇ ਜਿਨ੍ਹਾਂ ਦਾ ਇਹਨਾਂ ਨੂੰ ਟਰੇਸ ਨਹੀਂ ਮਿਲ ਪਾ ਰਿਹਾ ਕਿ ਉਹ ਬੰਦੇ ਕਿੱਥੇ ਗਏ ਨੇ ਐਡੀ ਵੱਡੀ ਗਿਣਤੀ 'ਚ।
ਇਹ ਇਹ ਦੱਸੋ, ਇੱਕ ਇੱਕ ਡਰ ਹੈ ਆਪ Punjab ਦੇ ਲੋਕਾਂ ਨੂੰ ਕਿ ਇੱਕ ਸਾਡਾ ਜਿਹੜਾ ਜਾਣ ਦਾ ਮੌਕਾ ਸਾਨੂੰ ਮਿਲਦਾ ਸੀ, ਸ਼ਾਇਦ ਉਹ ਹੁਣ ਐਟਲੀਸਟ
ਖਤਮ ਹੋ ਗਿਆ ਨਾ। ਹੁਣ ਦੇਖੋ, ਖਤਮ ਹੋ ਗਿਆ, ਕਿਉਂਕਿ ਪਹਿਲਾਂ ਗ੍ਰੈਂਡ ਪੇਰੈਂਟ, ਪੇਰੈਂਟ ਜਿਹੜੇ ਵੀਜ਼ਾਸ ਹੈਗੇ ਸੀ, ਹਰ ਸਾਲ ਵੀਹ, ਪੱਚੀ, ਤੀਹ ਹਜ਼ਾਰ ਲੱਗਦੇ ਸੀ।
ਉਹ ਖਤਮ ਕਰਤੇ।
ਉਹਨਾਂ ਤੇ ਉਹਨਾਂ ਨੇ ਰੋਕ ਲਾਤੇ ਆ ਕਿ ਉਹ ਅਸੀਂ ਜਿਹੜੇ ਹੈਗੇ ਉਹ ਨਹੀਂ ਅਸੀਂ ਕਰ ਰਹੇ, ਇਸ ਸਾਲ ਦੋ ਹਜ਼ਾਰ ਪੱਚੀ ਚ ਨਹੀਂ ਕਰ ਰਹੇ। ਸਟੂਡੈਂਟ ਵੀਜ਼ਾ ਜਿਹੜੇ ਹੈਗੇ ਨੇ, ਉਹ ਉਹਨਾਂ ਨੇ ਖਤਮ ਕਰਤੇ ਨੇ। ਪਹਿਲਾਂ ਕੀ ਸੀ ਕਿ India 'ਚ ਬਾਇਓਮੈਟ੍ਰਿਕ ਵੀ ਨਹੀਂ ਹੁੰਦਾ ਸੀ ਵੀਜ਼ਾ, ਤੁਹਾਨੂੰ ਆ ਏਜੰਟਸ ਫੜਾ ਦਿੰਦੇ ਹੁੰਦੇ ਸੀ ਜਿਹੜੇ ਉਹ ਉਹ ਇੱਕ ਦਸਵੀਂ ਦਾ ਫੇਲ ਬੱਚਾ, ਜਿਹਨੇ ਕਦੀ ਪਲੱਸ ਟੂ ਤੋਂ ਬਾਅਦ ਨਹੀਂ ਗਿਆ, ਉਹ ਗੁਬਾਰੇ ਜੇ ਕਰਕੇ ਤੇ ਪਟਾਕੇ ਜੇ ਚਲਾ ਕੇ ਕਿ ਤੁਹਾਡਾ ਵੀਜ਼ਾ ਲੱਗ ਗਿਆ। ਕਿਆ ਬੇਸ਼ਰਮੀ ਚੱਲੀ ਆ Punjab ਦੇ ਵਿੱਚ ਵੀ ਇਹ ਲੋਕਾਂ ਦੇ ਕਰਕੇ।
Sure. Thank you, Rakesh.
So all I'm saying is it he was the worst prime minister one can have.
so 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 people ਤੁਹਾਡੇ ਤੁਸੀਂ ਕਹਿੰਦੇ ਜੇ ਕਿ ਕਾਫੀ ਲੋਕ ਇਹੋ ਜਿਹੇ ਨੇ ਜਿਹੜੇ ਅ, ਅ, ਉਡੀਕ ਰਹੇ ਆ ਵੀ ਹੁਣ ਟਰੂਡੋ ਬਾਹਰ ਜਾਵੇ।
We have we have been successfully able to do it with with whatever we could do. We are happy that he left. We would want to see Canada progress again on the right things. ਇੱਥੋਂ ਦੀ ਪ੍ਰੋਬਲਮ ਇੱਥੇ ਹੀ ਰਹਿ ਜਾਣ, ਲੋਕਾਂ ਦੇ ਬਾਹਰਲੇ ਕਨਫਲਿਕਟ ਇੱਥੇ ਨਾ ਆਉਣ।
Sure.
ਅਸੀਂ ਇਹ ਚਾਹੁੰਦੇ ਕਿ Canada ਪ੍ਰੋਗਰੈਸ ਕਰੇ, ਸਾਡੇ ਭੈਣ ਭਰਾ ਜਿਹੜੇ ਇੱਥੇ ਨੇ ਉਹ ਪ੍ਰੋਗਰੈਸ ਕਰਨ।
ਸ਼ੋਰ ਇਹੋ ਹੀ ਪੋਲੀਵਰ ਨੇ ਵੀ ਕਿਹਾ ਵਾ ਕਿ ਆਪਣੇ ਅ, ਜਿਹੜੇ ਪ੍ਰੋਬਲਮਸ ਆ, ਉਹ ਦਰਵਾਜ਼ੇ ਤੋਂ ਬਾਹਰ ਹੀ ਛੱਡ ਕੇ ਆਓ। Thank you. Thank you, Rakesh, thank you so much.
Yes, that's what we want.